ਸ਼ਰਮ ਨਾਲ ਡੁੱਬ ਕੇ ਮ+ਰ ਜਾਓ ਪੰਜਾਬੀਓ, ਹੁਣ ਤਾਂ ਲੱਖ ਦੀਆਂ ਲਾਹਨਤਾਂ ਏ ਜੇ ਅੱਜ ਵੀ ਨਾ ਖੜੇ। ਡੱਲੇਵਾਲ ਦਾ ਅੱਜ 14ਵਾਂ ਦਿਨ ਹੈ ਤੇ ਉੱਥੇ ਹੀ ਹਜੇ ਵੀ ਮਰਨ ਵਰਤ ਤੇ ਬੈਠੇ ਨੇ। ਤੇ ਹੁਣ ਪੰਜਾਬੀਓ, ਹਜੇ ਵੀ ਤੁਹਾਡੇ ਕੋਲ ਸਮਾਂ ਹੈ ਕਿ ਜਾਗ ਜਾਓ, ਇਕੱਤਰ ਹੋ ਤੇ ਜਿਸ ਤੋਂ ਬਾਅਦ ਇਕੱਤਰ ਹੋ ਕੇ ਏਕਾ ਕਰਕੇ ਸਰਕਾਰਾਂ ਨੂੰ ਬਿਪਤਾ ਪਾ ਦਿਓ। ਇਹ ਬਿਆਨ ਰਾਜ ਸਿੰਘ ਖਾਲਸਾ ਦੇ ਵੱਲੋਂ ਦਿੱਤੇ ਗਏ ਨੇ ਤੇ ਦੱਸ ਦਈਏ ਕਿ ਉਹ ਜਗਜੀਤ ਡੱਲੇਵਾਲ ਦੇ ਹੱਕ ਦੇ ਵਿੱਚ ਆਏ ਨੇ। ਦੂਜੇ ਪਾਸੇ ਉਹਨਾਂ ਨੇ ਸਰਕਾਰਾਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। 14ਵਾਂ ਦਿਨ ਹੈ ਤੇ ਅੱਜ ਡੱਲੇਵਾਲ ਦੇ ਵੱਲੋਂ ਹਜੇ ਵੀ ਮਰਨ ਵਰਤ ਜਾਰੀ ਹੈ ਤੇ ਉਹਨਾਂ ਦੀਆਂ ਕਿਡਨੀਆਂ ਜਿਹੜੀਆਂ ਕਿ ਖਰਾਬ ਹੋ ਗਈਆਂ ਨੇ, ਸਿਹਤ ਕਾਫੀ ਵਿਗੜ ਚੁੱਕੀ ਹੈ ਤੇ ਜਿਸ ਤੋਂ ਬਾਅਦ ਹੁਣ ਕਿਸਾਨ ਜਥੇਬੰਦੀਆਂ ਵੀ ਕਾਫੀ ਚਿੰਤਤ ਨੇ। ਤੇ ਹੁਣ ਰਾਜ ਸਿੰਘ ਖਾਲਸਾ ਦੇ ਵੱਲੋਂ ਪੰਜਾਬੀਆਂ ਨੂੰ ਅਪੀਲ ਕੀਤੀ ਗਈ ਹੈ। ਕੀ ਅਪੀਲ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬੜੇ ਦੁਖੀ ਹਿਰਦੇ ਦੇ ਨਾਲ ਮੈਂ ਪੰਜਾਬੀਓ ਤੁਹਾਨੂੰ ਅਪੀਲ ਕਰਦਾ ਕਿ ਮੈਂ ਅੱਜ ਬਾਪੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਕੋਲ ਖਨੌਰੀ ਬਾਰਡਰ ਤੇ ਜਾ ਕੇ ਆਇਆ ਤੇ ਉਸ ਬਾਪੂ ਦੇ ਜੋ ਹਾਲਾਤ ਨੇ ਉਹ ਚੰਗੇ ਨਹੀਂ ਹੈ। ਪੰਜਾਬੀਓ, ਤੁਹਾਡੇ ਲਈ ਲੜ ਰਿਹਾ ਹੈ, ਤੁਹਾਡੀ ਕਿਸਾਨੀ ਲਈ ਲੜ ਰਿਹਾ ਹੈ। ਕੈਂਸਰ ਹੋਣ ਦੇ ਬਾਵਜੂਦ ਪੰਜਾਬੀਓ ਤੁਹਾਡੇ ਲਈ ਅੱਜ 13ਵਾਂ ਦਿਨ ਹੈ ਮਰਨ ਵਰਤ ਤੇ ਬੈਠੇ ਹੋਇਆਂ ਨੂੰ, ਭੁੱਖ ਹੜਤਾਲ ਤੇ ਬੈਠੇ ਹੋਇਆਂ। ਪੰਜਾਬੀਓ, ਜੇ ਅੱਜ ਵੀ ਨਾ ਨਾਲ ਜਾ ਕੇ ਖੜੇ ਨਾ, ਅੱਜ ਵੀ ਨਾ ਉਹਨਾਂ ਦਾ ਸਾਥ ਦਿੱਤਾ, ਤੇ ਫਿਰ ਆਪਾਂ ਨੂੰ ਸਾਰੀ ਉਮਰ ਲਈ ਲਾਹਨਤਾਂ ਪੈਂਦੀਆਂ ਰਹਿਣਗੀਆਂ ਤੇ ਸਾਰੀ ਉਮਰ ਆਪਾਂ ਨੂੰ ਆਪਣੇ ਬੱਚੇ ਕਹਿਣਗੇ ਕਿ ਯਾਰ ਜਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਕੈਂਸਰ ਦੇ ਹੋਣ ਦੇ ਬਾਵਜੂਦ ਵੀ ਤੁਹਾਡੇ ਲਈ ਲੜੇ, ਤੁਹਾਡੀ ਕਿਸਾਨੀ ਲਈ ਭੁੱਖ ਹੜਤਾਲ ਤੇ ਬੈਠੇ, ਉਦੋਂ ਤੁਸੀਂ ਕਿੱਥੇ ਸੀ? ਘਰਾਂ ਦੇ ਵਿੱਚ ਜਿੰਦਰੇ ਕਿਉਂ ਲਾ ਲਏ ਸੀ? ਖਨੌਰੀ ਬਾਰਡਰ ਤੱਕ ਕਿਉਂ ਨਹੀਂ ਪਹੁੰਚੇ? ਉਦੋਂ ਤੁਹਾਡੀ ਰੂਹ ਕਿਉਂ ਨਹੀਂ ਕੰਬੀ? ਰੂਹ ਨੇ ਆਵਾਜ਼ ਕਿਉਂ ਨਹੀਂ ਸੁਣੀ ਕਿ ਯਾਰ ਇੱਕ ਬਾਪੂ ਜਿਹੜਾ ਕੈਂਸਰ ਦਾ ਮਰੀਜ਼ ਹੈ ਉਹ ਖਨੌਰੀ ਬਾਰਡਰ ਤੇ ਭੁੱਖ ਹੜਤਾਲ ਤੇ ਜਾਂ ਮਰਨ ਵਰਤ ਤੇ ਬੈਠਾ। ਪੰਜਾਬੀਓ, ਮੈਂ ਜਾ ਕੇ ਆਇਆ, ਹਿਰਦਾ ਵਲੂੰਧਰਿਆ ਜਾਂਦਾ ਸੱਚਮੁੱਚ ਯਾਰ। 70-75 ਸਾਲਾਂ ਦਾ ਬਾਪੂ ਕੈਂਸਰ ਦਾ ਮਰੀਜ਼ ਹੋਵੇ ਤੇ ਪੰਜਾਬ ਨੂੰ ਕਹੇ ਕਿ ਪੰਜਾਬੀਓ ਲੜ ਲੋ ਲੜਾਈ ਕਿਸਾਨੀ ਦੀ। ਪੂਰੇ ਭਾਰਤ ਦੇ ਕਿਸਾਨਾਂ ਨੂੰ ਅਪੀਲ ਕਰੇ ਕਿ ਜਗ੍ਹਾ ਜਗ੍ਹਾ ਤੇ ਧਰਨੇ ਲਾਓ ਤੇ ਸਰਕਾਰ ਤੇ ਪ੍ਰੈਸ਼ਰ ਪਾਓ, ਮੈਂ ਤੁਹਾਡੀ ਪਿੱਠ ਨਹੀਂ ਲੱਗਣ ਦੇਵਾਂਗਾ। ਇੱਕ ਗੱਲ ਪੰਜਾਬੀਓ ਇਹ ਚੇਤੇ ਰੱਖਿਓ, ਜੇ ਬਾਪੂ ਨੂੰ ਕੁਝ ਹੋ ਜਾਂਦਾ ਤੇ ਫਿਰ ਜਿਹੜਾ ਕਲੰਕ ਪੰਜਾਬੀਆਂ ਦੇ ਮੱਥੇ ਤੇ ਲੱਗੂਗਾ ਉਹ ਸਦੀਆਂ ਤੱਕ ਇਤਿਹਾਸ ਦੇ ਵਿੱਚ ਲਿਖਿਆ ਜਾਊਗਾ। ਇਹ ਗੱਲ ਯਾਦ ਰੱਖਿਓ। ਬਾਪੂ ਮਰਨ ਵਰਤ ਤੇ ਮੈਨੂੰ ਪਤਾ ਹੈ ਕਿ ਉਹਨਾਂ ਨੇ ਉੱਠਣਾ ਨਹੀਂ, ਕੁਝ ਵੀ ਹੋਵੇ ਉਹ ਜਾਨ ਕੁਰਬਾਨ ਕਰ ਦੇਣਗੇ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਅਸੀਂ ਉਹਨਾਂ ਦੇ ਨਾਲ ਜੁੜੇ ਹੋਏ ਆਂਗੇ। ਉਹ ਇੱਕ ਸੱਚੇ ਸੁੱਚੇ ਅੰਮ੍ਰਿਤਧਾਰੀ ਤੇ ਕਿਸਾਨਾਂ ਦੇ ਸਿੱਖ ਆਗੂ ਨੇ। ਉਹਨਾਂ ਨੇ ਜਿਹੜੀ ਗੱਲ ਕਹਿਤੀ ਉਹ ਤੋਂ ਪਿੱਛੇ ਨਹੀਂ ਹਟਣਾ। ਪਰ ਪੰਜਾਬੀਓ, ਆਪਾਂ ਵੀ ਪਿੱਛੇ ਨਾ ਹਟੀਏ। ਕੈਂਸਰ ਕਾਰਨ ਉਹਨਾਂ ਦੇ ਅੱਜ 13ਵਾਂ ਦਿਨ ਭੁੱਖ ਮਰਨ ਵਰਤ ਤੇ ਬੈਠਣ ਕਰਕੇ ਕਿਡਨੀਆਂ ਤੇ ਗੁਰਦੇ ਖਰਾਬ ਹੁੰਦੇ ਜਾ ਰਹੇ ਨੇ, ਕੰਮ ਛੱਡਦੇ ਜਾ ਰਹੇ ਨੇ। ਜੇ 5-4 ਦਿਨ ਹੋਰ ਸਰਕਾਰ ਸੁੱਤੀ ਰਹੀ, ਸਰਕਾਰ ਨਾ ਜਾਗੀ ਤੇ ਅਸੀਂ ਉੱਥੇ ਇਕੱਠ ਨਾ ਕੀਤਾ, ਸਰਕਾਰ ਤੇ ਪ੍ਰੈਸ਼ਰ ਨਾ ਪਾਇਆ, ਤੇ ਅਸੀਂ ਆਪਣੇ ਹੀਰੇ ਯੋਧੇ ਸਿੱਖ ਆਗੂ ਨੂੰ ਗਵਾ ਲਵਾਂਗੇ। ਪੰਜਾਬੀਓ, ਇਹ ਸੱਚਾਈ ਹੈ ਜੋ ਮੈਂ ਬਿਆਨ ਕਰ ਰਿਹਾ। ਆਜੋ ਖਨੌਰੀ ਬਾਰਡਰ ਤੇ। ਅਸੀਂ ਕੀ ਕਰਦੇ ਹਾਂ ਨਾ, ਅਸੀਂ ਸ਼ਰਧਾਂਜਲੀਆਂ ਦੇਣ ਜੋਗੇ ਹਾਂ, ਅਸੀਂ ਭੋਗਾਂ ਦੇ ਇਕੱਠ ਕਰਨ ਜੋਗੇ ਹਾਂ। ਆਪਾਂ ਯਾਰ ਇਸ ਵਾਰ ਜਿਉਂਦੇ ਬੰਦੇ ਦਾ ਸਾਥ ਦੇ ਲਈਏ, ਆ ਵੀ ਕਲੰਕ ਲਾਹ ਦਈਏ ਮੱਥਿਓਂ। ਇਹ ਕਲੰਕ ਲੱਗਿਆ ਹੋਇਆ ਨਾ ਕਿ ਪੰਜਾਬੀ ਕੀ ਕਰਦੇ ਐ, ਜਦੋਂ ਬੰਦਾ ਮਰ ਜਾਂਦਾ ਹੈ ਤਾਂ ਫਿਰ ਇਹ ਸ਼ਰਧਾਂਜਲੀਆਂ ਦਿੰਦੇ ਆ, ਭੋਗ ਤੇ ਵੱਡੇ ਵੱਡੇ ਇਕੱਠ ਕਰ ਦਿੰਦੇ ਆ। ਸੋ ਪੰਜਾਬੀਓ, ਇਹ ਵੀ ਕਲੰਕ ਜਿਹੜਾ ਆਪਣੇ ਮੱਥੇ ਤੇ ਹੈ, ਇਹ ਲਾਹੀਏ, ਜਿਉਂਦੇ ਬੰਦੇ ਦਾ ਬਾਪੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਸਾਥ ਦਈਏ ਤੇ ਖਨੌਰੀ ਬਾਰਡਰ ਤੇ ਆਪਣੀਆਂ ਬਾਰੀਆਂ ਬੰਨ੍ਹ ਕੇ, ਜਥੇ ਲੈ ਕੇ, ਨੌਜਵਾਨੋਂ ਵੱਡੀ ਗਿਣਤੀ ਦੇ ਵਿੱਚ ਬਾਈ ਬਣ ਕੇ ਪਹੁੰਚਣ ਦੀ ਲੋੜ ਹੈ। ਪਹੁੰਚੋ, ਆਪਣੀ ਕਿਸਾਨੀ ਨੂੰ ਬਚਾਈਏ ਤੇ ਸਾਡੇ ਬਾਪੂ ਨੂੰ ਬਚਾਈਏ। ਇਹ ਮੇਰੀ ਐਨ ਦੁਖੀ ਹਿਰਦੇ ਨਾਲ ਅਪੀਲ ਹੈ ਭਰਾਵੋ, ਕਿਉਂਕਿ ਬਾਪੂ ਦੇ ਹਾਲਾਤ ਦੇਖੇ ਨਹੀਂ ਜਾਂਦੇ। ਉਹ ਇੱਕ ਜਿੱਦੀ ਇਨਸਾਨ ਹੈ, ਉਹਨੇ ਪਿੱਛੇ ਨਹੀਂ ਹਟਣਾ। ਉਹ ਸ਼ਹਾਦਤ ਦੇ ਦੇਣਗੇ ਕਿਸਾਨੀ ਦੇ ਲਈ, ਪਰ ਸਾਡਾ ਕੀ ਫਰਜ਼ ਹੈ? ਅਸੀਂ ਆਪਣੇ ਫਰਜ਼ ਨੂੰ ਪਹਿਚਾਣੀਏ ਕਿ ਅਸੀਂ ਇਹੋ ਜਿਹਾ ਆਗੂ ਗਵਾਉਣਾ ਨਹੀਂ ਹੈ, ਸਗੋਂ ਉੱਥੇ ਸਰਕਾਰ ਤੇ ਪ੍ਰੈਸ਼ਰ ਪਾ ਕੇ ਜਿਹੜੇ ਇਹ ਕਾਲੇ ਕਾਨੂੰਨ ਨੇ ਇਹ ਵਾਪਸ ਕਰਵਾਉਣੇ ਹੈ ਤੇ ਪੱਕਾ ਲਿਖਤੀ ਲੈ ਕੇ ਆਉਣਾ ਹੈ। ਆਜੋ ਪੰਜਾਬੀਓ, ਬਾਅਦ ਦੇ ਵਿੱਚ ਫਿਰ ਕੋਈ ਫਾਇਦਾ ਨਹੀਂ ਬਾਈ, ਫਿਰ ਫੋਟੋਆਂ ਨਾ ਪਾਇਓ। ਫਿਰ ਬਾਅਦ ਦੇ ਵਿੱਚ ਜਦੋਂ ਆਗੂ ਏ ਗਵਾ ਲਿਆ ਇੰਨਾ ਤਕੜਾ, ਇੰਨਾ ਵਧੀਆ, ਨਾ ਝੁਕਣ ਵਾਲਾ, ਨਾ ਵਿਕਣ ਵਾਲਾ, ਤੇ ਫਿਰ ਕੋਈ ਫਾਇਦਾ ਨਹੀਂ, ਫਿਰ ਸਾਡੇ ਪੱਲੇ ਕੱਖ ਨਹੀਂ ਰਹਿਣਾ ਬਾਈ।